ਸਤਿ ਸ੍ਰੀ ਅਕਾਲ, ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ YouTube channel POSU-NAMA। POSU-NAMA ਯਾਨੀ ਕਿ power of social unity. Ambedkar ਊਰਜਾ ਭਵਨ ਬਾਰਨ ਦੀ ਗੱਲ ਕਰੀਏ ਤੇ ਮਹਾਰਾਣੀ ਪਰਨੀਤ ਕੌਰ ਲੋਕ ਸਭਾ ਦੇ ਮੈਂਬਰ ਨੇ ਔਰ ਉਹਨਾਂ ਨੇ ਆਪਣੇ ਫੰਡ ਦੇ ਵਿੱਚੋਂ ਵੀਹ ਲੱਖ ਰੁਪਏ ਦੀ ਜਿਹੜੀ ਗ੍ਰਾਂਟ ਹੈ ਉਹ ਦਿੱਤੀ ਹੈ ਔਰ ਜਿਸ ਨੂੰ ਲੈ ਕੇ ਅੱਜ ਅ, ਪੰਜਾਬ ਰਾਜ ਬਿਜਲੀ ਬੋਰਡ ਦੇ ਆਫੀਸਰਸ ਨੇ ਔਰ ਕੁਝ EMPLOYEES ਨੇ ਔਰ ਇਹਨਾਂ ਤੋਂ ਇਲਾਵਾ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਸ਼੍ਰੀ ਫਕੀਰ ਚੰਦ ਜੱਸਲ ਜੀ ਅੱਜ ਬਕਾਇਦਾ ਤੌਰ ਤੇ ਮਹਾਰਾਣੀ ਅ, ਪਰਨੀਤ ਕੌਰ ਜੀ ਦਾ ਧੰਨਵਾਦ ਕਰਨ ਲਈ ਇੱਥੇ ਪਹੁੰਚੇ ਨੇ। ਮੈਡਮ, ਜਦੋਂ ਜਦੋਂ ਵੀ ਜ਼ਰੂਰਤ ਪੈਂਦੀ ਹੈ ਤੁਸੀਂ ਹਮੇਸ਼ਾ ਹਾਜ਼ਰ ਹੁੰਦੇ ਹੋ। ਅੱਜ ਵੀਹ ਲੱਖ ਰੁਪਏ ਦੀ ਤੁਸੀਂ power of social unity Ambedkar ਊਰਜਾ ਭਵਨ ਨੂੰ ਗ੍ਰਾਂਟ ਦਿੱਤੀ ਹੈ ਔਰ thanks ਕਰਨ ਵਾਸਤੇ ਆਏ ਆ ਤੁਸੀਂ। ਇਸ ਤਰ੍ਹਾਂ ਦੇ ਮਤਲਬ ਜਿਹੜੇ ਦਿਆਲੂਪਨ ਹੈ, ਉਹ ਕਦੋਂ ਤੋਂ ਤੁਹਾਡੇ ਜ਼ਿਹਨ ਦੇ ਵਿੱਚ ਆਇਆ ਮੈਡਮ?
ਅ, ਦੇਖੋ, ਅ, ਇਹਦਾ ਅ, ਜੋ ਵੀ ਐਮਪੀ ਲੈਡ ਦੇ ਵਿੱਚ ਪੈਸੇ ਆਉਂਦੇ ਨੇ, ਇਹ ਲੋਕਾਂ ਦੇ ਹੀ ਪੈਸੇ ਹੁੰਦੇ ਨੇ ਔਰ ਇਹਨਾਂ ਲੋਕਾਂ ਹੀ ਨੇ ਮੈਨੂੰ ਚਾਰ ਵਾਰੀ ਜਿਤਾ ਕੇ ਐਮਪੀ ਬਣਾਇਆ, ਤਾਂ ਮੇਰੇ ਲਈ ਤਾਂ ਇਹ ਬਹੁਤ ਖੁਸ਼ੀ ਵਾਲੀ ਗੱਲ ਹੈ ਕਿ ਜੋ ਇਹ ਚਾਹੁੰਦੇ ਹੈ ਉਹ ਕੁਛ ਨਾ ਕੁਛ ਸਿਰੇ ਚੜ ਸਕਦਾ, ਸਾਰਾ ਕੁਝ ਤਾਂ ਹੋ ਨਹੀਂ ਸਕਦਾ।
ਜੀ। ਹੂੰ ਜੀ।
ਪਰ ਅੰਬੇਡਕਰ ਊਰਜਾ ਭਵਨ ਨੂੰ ਬਾਰਨ ਦੇ ਵਿੱਚ ਇਹ ਦੇਖ ਕੇ ਮੈਨੂੰ ਬਹੁਤ ਖੁਸ਼ੀ ਹੋਈ।
ਜੀ।
ਮੈਂ ਇਹਨਾਂ ਦੀ ਸਾਰੀ ਸੁਸਾਇਟੀ ਨੂੰ, ਪ੍ਰਧਾਨ ਜੀ ਨੂੰ, ਸਭ ਨੂੰ ਅ, ਵਧਾਈ ਦਿੰਦੀ ਹੈ ਕਿ ਇਹਨਾਂ ਦੇ ਆਪਣੇ ਹੀ ਕੰਮਾਂ ਕਰਕੇ ਇਹ ਗ੍ਰਾਂਟ ਸਮਝ ਲਓ ਇਹਨਾਂ ਦੀ ਆਪਣੀ ਹੋਈ ਹੈ।
ਹੂੰ ਜੀ।
ਮੈਂ ਤਾਂ ਇੱਕ ਜ਼ਰੀਆ ਬਣ ਗਈ ਜਿਹਦੇ ਥਰੂ ਇਹ ਹੋ ਸਕਦਾ ਸੀ।
ਕੀ ਬਾਤ!
ਹਾਂਜੀ, ਸੋ ਬਹੁਤ ਖੁਸ਼ੀ ਹੋਈ ਮੈਨੂੰ ਔਰ ਅ, ਮੇਰੇ ਖਿਆਲ 'ਚ ਜਦ ਤੁਹਾਨੂੰ ਲੋਕ ਪਿਆਰ ਦਿੰਦੇ ਨੇ ਔਰ ਰਿਸਪੌਂਸਿਬਿਲਿਟੀ ਦਿੰਦੇ ਨੇ, ਕੋਈ ਜ਼ਿੰਮੇਵਾਰੀ ਦਿੰਦੇ ਨੇ, ਤਾਂ ਸਾਡਾ ਵੀ ਪੂਰਾ ਫਰਜ਼ ਬਣਦਾ ਹੈ ਕਿ ਉਸ ਨੂੰ ਨਿਭਾ ਕੇ ਉਹ ਵਾਪਸ ਮੋੜੀਏ।
ਜੀ ਜੀ ਬਿਲਕੁਲ। ਭਵਿੱਖ ਵਿੱਚ ਵੀ ਬਹੁਤ ਸਾਰੀਆਂ ਉਮੀਦਾਂ ਨੇ ਇਸ ਸੰਸਥਾ ਨੂੰ ਔਰ ਉਹਨਾਂ ਉਮੀਦਾਂ ਤੇ ਉਮੀਦ ਹੈ ਕਿ ਤੁਸੀਂ ਅ, ਪੂਰੀ ਤਰ੍ਹਾਂ ਤਨਦੇਹੀ ਦੇ ਨਾਲ ਇੱਕ ਵਾਰ ਫਿਰ ਤੁਸੀਂ ਇਸੇ ਤਰ੍ਹਾਂ ਹੀ ਦਿਲ ਖੋਲ ਕੇ ਜੋ ਵੀ ਫੰਡ ਆਏਗਾ ਉਹ ਸੰਸਥਾ ਨੂੰ ਜ਼ਰੂਰ ਦਿਓਗੇ ਤੁਸੀਂ।
ਇਹ ਤਾਂ ਹੁਣ ਟਰਮ ਖਤਮ ਹੋਣ ਵਾਲੀ ਹੈ, ਸੋ ਅਗਲੀ ਟਰਮ ਨੂੰ ਦੇਖਾਂਗੇ ਲੋਕ ਕਿਸ ਨੂੰ ਚੁਣਦੇ ਹੈ, ਕੌਣ ਆਂਦਾ ਹੈ।
ਜੀ ਜੀ
ਪਰ ਜਿ- ਜਿੱਥੇ ਤੱਕ ਜੋ ਵੀ ਮੈਂ ਕਰ ਸਕਦੀ ਹਾਂ ਪਰਸਨਲੀ, ਮੈਂ ਜ਼ਰੂਰ ਹਰ ਵਕਤ ਹਾਜ਼ਰ ਰਹੂੰਗੀ।
ਜੀ ਸ਼ੁਕਰੀਆ ਮੈਡਮ, ਬਹੁਤ ਬਹੁਤ ਮਿਹਰਬਾਨੀ। ਸੋ ਦੋਸਤੋ, ਇਹ ਸਾਡੇ ਨਾਲ ਮਹਾਰਾਣੀ ਪਰਨੀਤ ਕੌਰ ਲੋਕ ਸਭਾ ਦੇ ਮੈਂਬਰ, ਜਿਨ੍ਹਾਂ ਨੇ P S E B S C Officers and Employees Association ਅਤੇ ਪਾਵਰ ਆਫ ਸੋਸ਼ਲ ਯੂਨਿਟੀ ਨੂੰ ਆਪਣੀ ਐਮਪੀ ਗ੍ਰਾਂਟ ਦੇ ਵਿੱਚੋਂ ਵੀਹ ਲੱਖ ਰੁਪਏ ਦੀ ਗ੍ਰਾਂਟ ਜਿਹੜੀ ਆ ਉਹ ਅੰਬੇਡਕਰ ਊਰਜਾ ਭਵਨ ਦੀ ਅਹ, ਹੋਰ ਮਤਲਬ ਉਸ ਦੀ ਸੁਧਾਰ ਵਾਸਤੇ ਦਿੱਤੀ ਹੈ। ਸੋ ਇਹਨਾਂ ਨਾਲ ਗੱਲਬਾਤ ਕੀਤੀ, ਬਹੁਤ ਬਹੁਤ ਸ਼ੁਕਰੀਆ। ਮਹਾਰਾਣੀ ਪਰਨੀਤ ਕੌਰ ਤੋਂ ਬਾਅਦ ਜੱਸਲ ਸਾਹਿਬ, ਸ਼੍ਰੀ ਫਕੀਰ ਚੰਦ ਜੱਸਲ ਜੀ, ਜਿਹੜੇ ਕਿ P S E B S C Officers and Employees Association ਅਤੇ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਨੇ ਫਕੀਰ ਚੰਦ ਜੱਸਲ ਜੀ, ਉਹਨਾਂ ਨਾਲ ਕਰਦੇ ਹਾਂ ਗੱਲਬਾਤ।
ਅੱਜ ਇੱਥੇ ਕਿਸ ਤਰ੍ਹਾਂ ਆਉਣ ਦਾ ਸਬੱਬ ਬਣਿਆ ਸਰ?
ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਨੂੰ ਮਹਾਰਾਣੀ ਪਰਨੀਤ ਕੌਰ ਜੀ, ਜੋ ਕਿ ਲੋਕ ਸਭਾ ਦੇ ਐਮਪੀ ਹੈ, ਉਹਨਾਂ ਨੇ ਅੰਬੇਡਕਰ ਊਰਜਾ ਭਵਨ ਵਿਖੇ I A S, P C S ਅਤੇ ਕੰਪੀਟੀਟਿਵ ਐਗਜ਼ਾਮ ਦੇ ਲਈ ਉੱਤੇ ਕੋਚਿੰਗ ਸਟਾਰਟ ਕਰਨ ਲਈ ਸਾਨੂੰ ਹਾਲ ਬਣਾਉਣ ਲਈ ਜਿਹੜੀ ਗ੍ਰਾਂਟ ਵੀਹ ਲੱਖ ਰੁਪਏ ਦਿੱਤੀ ਹੈ। P S C B Scheduled Caste Power Engineer and Officer Association ਅਤੇ ਜਿਹੜੀ ਪਾਵਰ ਆਫ ਸੋਸ਼ਲ ਯੂਨਿਟੀ ਦੇ ਸਾਡੇ ਮੈਂਬਰ ਬਹੁਤ ਸਤਿਕਾਰਯੋਗ ਲੱਗੇ ਹੋਏ ਸੀ ਬਹੁਤ ਜੋਰਾਂ ਸ਼ੋਰਾਂ ਦੇ ਨਾਲ। ਅਸੀਂ ਅੱਜ ਮਹਾਰਾਣੀ ਜੀ ਦਾ ਉਹਨਾਂ ਦੇ ਮਹਿਲ ਦੇ ਵਿੱਚ ਧੰਨਵਾਦ ਕਰਨ ਲਈ ਆਏ ਹਾਂ ਅਤੇ ਨਾਲ ਬੇਨਤੀ ਵੀ ਕੀਤੀ ਹੈ ਕਿ ਜਲਦੀ ਤੋਂ ਜਲਦੀ ਜਿਹੜਾ ਕੰਮ ਜਿਹੜਾ ਸਟਾਰਟ ਹੋ ਜਾਵੇ, ਤਾਂ ਕਿ ਇਹ ਜਿਹੜਾ ਆ ਅਸੀਂ ਫੰਡ ਜਿਹੜੇ ਆ ਇਕੱਤੀ ਮਾਰਚ ਤੋਂ ਪਹਿਲਾਂ ਪਹਿਲਾਂ ਯੂਟਿਲਾਈਜ਼ ਹੋ ਜਾਣ। ਸੋ ਉਮੀਦ ਕਰਦੇ ਆ ਕਿ ਅਸੀਂ ਇਸੇ ਤਰੀਕੇ ਦੇ ਨਾਲ ਜਿਹੜੇ ਸਾਡੇ ਕੋਲ ਕੋਈ ਵੀ ਫੰਡ ਆਉਂਦੇ ਆ, ਜਿੱਥੇ ਅਸੀਂ ਵੀਹ ਲੱਖ ਰੁਪਈਆ ਸਾਡੇ ਕੋਲ ਆਇਆ, ਅਸੀਂ ਸਾਡੀ ਜਿਹੜੀ ਸੁਸਾਇਟੀ ਆ ਆਮ ਤੌਰ ਤੇ ਆਪਣੇ ਕੋਲੋਂ ਵੀ ਬਹੁਤ ਵੱਡਾ ਫੰਡ ਕ੍ਰੀਏਟ ਕਰਕੇ ਖਰਚਦੀ ਹੈ। ਅਸੀਂ ਮਹਾਰਾਣਾ ਜੀ ਨੂੰ, ਕਿਉਂਕਿ ਇਹਨਾਂ ਨੇ ਪਹਿਲੀ ਵਾਰੀ ਭਵਨ ਤੇ ਜਾਣਾ, ਅਸੀਂ ਜਲਦੀ ਬੁਲਾ ਰਹੇ ਹਾਂ। ਇਹ ਦੇਖ ਕੇ ਆਪ ਹੀ ਖੁਸ਼ ਹੋਣਗੇ ਕਿ ਕਿ ਭਵਨ ਦੇ ਉੱਤੇ ਕੀ ਕੀ ਚੱਲ ਰਿਹਾ ਆ। ਇਸ ਵੇਲੇ ਉੱਥੇ ਜੋ ਲਾਇਬ੍ਰੇਰੀ ਚੱਲ ਰਹੀ ਹੈ, ਚੈਰੀਟੇਬਲ ਡਿਸਪੈਂਸਰੀ ਚੱਲ ਰਹੀ ਹੈ, ਸਾਡਾ ਜਿਹੜਾ POSU-NAMA ਜਿੱਥੇ ਮੈਂ ਇੰਟਰਵਿਊ ਦੇ ਰਿਹਾ, ਇਹ ਵੀ ਚੱਲ ਰਿਹਾ। ਅਸੀਂ ਬੱਚਿਆਂ ਦੇ ਲਈ ਜੋ ਵੀ ਸਾਡੇ ਕੋਲ ਸਹੂਲਤ ਹੁੰਦੀ ਹੈ ਅਸੀਂ ਦਿੰਦੇ ਆ। ਹੋਸਟਲ ਬੱਚਿਆਂ ਦੇ ਲਈ ਬਣਾਇਆ ਰਹਿਣ ਦੇ ਲਈ, ਗਰੀਬ ਬੱਚੇ ਉੱਥੇ ਆ ਕੇ ਰਹਿੰਦੇ ਆ, ਆਪਣੀ ਸਟੱਡੀ ਕਰਦੇ ਆ। ਫ੍ਰੀ ਆਫ ਸਾਰਾ ਅਸੀਂ ਕਰਦੇ ਆ, ਕੋਈ ਕਿਸੇ ਤੋਂ ਪੈਸਾ ਨਹੀਂ ਲੈਂਦੇ ਔਰ ਫ੍ਰੀ ਚੌਵੀ ਘੰਟੇ ਜਿਹੜੀ ਹੈ ਉੱਥੇ ਦਾਲ ਫੁਲਕਾ ਜਿਹੜਾ ਆ ਲੋਕਾਂ ਨੂੰ ਦਿੱਤਾ ਜਾਂਦਾ। ਸੋ ਮਹਾਰਾਣੀ ਜੀ ਜਦੋਂ ਆਉਣਗੇ, ਇਹਨਾਂ ਨੂੰ ਦੇਖ ਕੇ ਖੁਸ਼ੀ ਹੋਊਗੀ ਕਿ ਮੇਰੇ ਏਰੀਏ ਦੇ ਵਿੱਚ ਐਡਾ ਵੱਡਾ ਜਿਹੜਾ ਕੰਮ ਹੋ ਰਿਹਾ ਤੇ ਇਹਨਾਂ ਨੇ ਵੀ ਆਪਣੇ ਵੱਲੋਂ ਜਿਹੜਾ ਦਿਲ ਖੋਲ ਕੇ ਪੈਸੇ ਦਿੱਤੇ ਆ। ਤੇ ਅਸੀਂ ਇਹ ਚਾਹੁੰਦੇ ਆ ਕਿ ਇਹਨਾਂ ਦੇ ਹੱਥਾਂ ਤੋਂ ਜਲਦੀ ਤੋਂ ਜਲਦੀ ਉੱਥੇ ਅਸੀਂ ਕੰਮ ਜਿਹੜਾ ਸਟਾਰਟ ਕਰਵਾਈਏ, ਤਾਂ ਕਿ ਇਹਨਾਂ ਨੂੰ ਵੀ ਖੁਸ਼ੀ ਹੋਵੇ, ਸਾਡੇ ਵੀ ਲੋਕਾਂ ਨੂੰ ਖੁਸ਼ੀ ਹੋਵੇ, ਕਿਉਂਕਿ ਮਹਾਰਾਣੀ ਨੇ ਇੱਕ ਬਹੁਤ ਦਿਲ ਖੋਲ ਕੇ ਪੈਸੇ ਦਿੱਤੇ ਆ। ਅਸੀਂ ਚਾਹੁੰਦੇ ਹਾਂ ਕਿ ਜਲਦੀ ਤੋਂ ਜਲਦੀ ਇਹਨਾਂ ਦਾ ਉੱਥੇ ਬੁਲਾ ਕੇ ਧੰਨਵਾਦ ਕੀਤਾ ਜਾਵੇ।
ਭਵਿੱਖ ਵਿੱਚ ਕਿਸ ਤਰ੍ਹਾਂ ਦੀ ਉਮੀਦ ਹੈ, ਕਿਉਂਕਿ ਐਮਪੀ ਦੁਬਾਰਾ ਫਿਰ ਬਣਨਗੇ ਮਹਾਰਾਣੀ ਜੀ, ਕਿਸ ਤਰ੍ਹਾਂ ਦੀਆਂ ਉਮੀਦਾਂ ਰੱਖ ਰਹੇ?
ਜਿਹੜੀ ਸਾਡੀ ਸੰਸਥਾ ਆ, ਉਹ ਜਿਹੜੇ ਵੀ ਸਾਡੇ ਸੁਸਾਇਟੀ ਲਈ, ਮਨੁੱਖਤਾ ਦੇ ਲਈ, ਅਸੀਂ ਖਾਸ ਕਰਕੇ ਮਨੁੱਖਤਾ ਦੀ ਗੱਲ ਕਰਦੇ ਕਿਉਂਕਿ ਅਸੀਂ ਕਿਸੇ ਪਾਰਟੀਆਂ ਦੇ ਨਾਲ ਨਹੀਂ ਬੱਝੇ ਹੋਏ। ਅਸੀਂ ਖੁੱਲ ਕੇ ਇਲਾਕੇ ਦੇ ਵਿੱਚ ਦੱਸਦੇ ਆ ਕਿ ਇਸ ਕੈਂਡੀਡੇਟ ਵੱਲੋਂ, ਇਸ ਐਮਪੀ ਵੱਲੋਂ, ਇਸ ਅਫਸਰ ਵੱਲੋਂ, ਇਸ ਅਧਿਕਾਰੀ ਵੱਲੋਂ ਸਮਾਜ ਦੇ ਲਈ ਕੀ ਕੀਤਾ ਗਿਆ ਹੈ। ਇਹ ਫਿਰ ਲੋਕਾਂ ਦੇ ਮਨ ਦੇ ਵਿੱਚ ਆਉਂਦੀ ਹੈ ਵੀ ਸਾਡੇ ਜਿਹੜੇ ਅੱਗੇ ਲੀਡਰ ਜਾਂ ਜਿਹੜੇ ਸਾਡੇ ਨੁਮਾਇੰਦੇ ਆ, ਅਗਰ ਉਹ ਸਾਨੂੰ ਇਹ ਗੱਲ ਕਹਿ ਰਹੇ ਆ ਤੇ ਵਾਕਈ ਕੋਈ ਗੱਲ ਹੋਈ ਹੈ। ਕਿਉਂਕਿ ਅਸੀਂ ਇੱਕ ਬਹੁਤ ਵੱਡੀ ਮਹਾਰਾਣੀ ਜੀ ਨੂੰ ਯਕੀਨ ਦਿਵਾਉਣਾ ਚਾਹੁੰਦੇ ਆ। ਆਮ ਤੌਰ ਤੇ ਲੋਕ ਗ੍ਰਾਂਟਾਂ ਦੇ ਵਿੱਚੋਂ ਪੈਸੇ ਖਾ ਜਾਂਦੇ ਆ, ਇਹ ਇੱਕ ਸੰਸਥਾ ਇਹੋ ਜਿਹੀ ਆ ਕਿ ਜਿਹੜੀ ਗ੍ਰਾਂਟਾਂ ਨੂੰ ਘੱਟ ਤੇ ਆਪਣੇ ਕੋਲੋਂ ਵੱਧ ਖਰਚਦੀ ਹੈ।
ਬਹੁਤ ਅੱਛਾ।
ਇਸ ਕਰਕੇ ਅਸੀਂ ਇਹਨਾਂ ਨੂੰ ਬਹੁਤ ਹੀ ਇਹਨਾਂ ਦਾ ਧੰਨਵਾਦ ਕਰਦੇ ਹਾਂ ਤੇ ਖਾਸ ਕਰਕੇ ਸਾਡੇ ਜਿਹੜੇ ਮੇਅਰ ਆ, ਜਿਹੜੇ ਪਟਿਆਲੇ ਦੇ ਮੇਅਰ ਆ, ਜਿਨ੍ਹਾਂ ਨੇ ਇਹੋ ਬਹੁਤ ਵੱਡਾ ਐਫਰਟ ਰਾਣੀ ਜੀ ਨੂੰ ਕਰਨ ਲਈ ਕਿਹਾ, ਅਸੀਂ ਉਹਨਾਂ ਦੇ ਵੀ ਖਾਸ ਤੌਰ ਤੇ ਧੰਨਵਾਦੀ ਹਾਂ। ਤੇ ਅਸੀਂ ਹੁਣ ਬੀ ਐਂਡ ਆਰ ਦੇ ਅ, ਜਿਹੜਾ ਡਿਪਾਰਟਮੈਂਟ ਆ, ਉਹਨਾਂ ਦੇ ਨਾਲ ਤਾਲਮੇਲ ਕਰਕੇ ਜਲਦੀ ਤੋਂ ਜਲਦੀ ਅਸੀਂ ਕੰਮ ਜਿਹੜਾ ਜਲਦੀ ਕਰਵਾ ਕੇ ਸ਼ੁਰੂ, ਤਾਂ ਕਿ ਅਸੀਂ ਉੱਥੇ ਸਟੋਨ ਵੀ ਲਾ ਸਕੀਏ ਅਤੇ ਇਹ ਜਿਹੜੀ ਕੋਚਿੰਗ ਦਾ ਜਲਦੀ ਤੋਂ ਜਲਦੀ ਪ੍ਰਬੰਧ ਕਰ ਸਕੀਏ। ਇਹਨਾਂ ਦੇ ਸ਼ਬਦਾਂ ਦੇ ਨਾਲ ਮੈਂ ਇੱਕ ਵਾਰੀ ਫਿਰ ਮਹਾਰਾਣੀ ਪ੍ਰਨੀਤ ਕੌਰ ਜੀ ਦਾ ਐਜ ਏ ਐਮਪੀ ਪਟਿਆਲਾ ਤੋਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਵਿੱਖ ਦੇ ਵਿੱਚ ਮਹਾਰਾਣੀ ਪ੍ਰਨੀਤ ਕੌਰ ਜੀ ਕੋਲ ਬਹੁਤ ਸਾਰੀਆਂ ਉਮੀਦਾਂ ਨੇ, ਕਿਉਂਕਿ ਸਾਡੇ ਪਰਿਵਾਰ ਦੇ ਨਾਲ ਇਹ ਲੋਕ ਜੁੜੇ ਹੁੰਦੇ ਨੇ ਔਰ ਅਸੀਂ ਇਹਨਾਂ ਦੇ ਨਾਲ ਜੁੜੇ ਹੁੰਦੇ ਹਾਂ ਔਰ ਬਹੁਤ ਜਲਦੀ ਇਹਨਾਂ ਦੇ ਹੱਥੋਂ ਸਟੋਨ ਦੀ ਜਿਹੜੀ ਇੱਕ ਰਸਮ ਹੈ, ਉਹ ਕਰਵਾਈ ਜਾਏਗੀ। ਕੈਮਰਾਮੈਨ ਵਿਸ਼ਨੂੰ ਦੇ ਨਾਲ ਮੈਂ ਸੋਮ ਸਹੋਤਾ, POSU-NAMA YouTube channel, ਪਟਿਆਲੇ ਤੋਂ।